three.
ਉਹ ਦੇਖੋ, ਪਹਿਲੇ ਹੀ ਆ।
ਚਲੋ ਚਲੋ ਚਲੋ।
ਉਹ ਪਹਿਲੇ ਹੀ ਕੰਮ।
ਫੇ ਮੋਹਰੇ ਚੱਲ, ਉੱਥੇ ਚੱਲ, ਪਹੁੰਚ। ਇੱਕ, ਦੋ, ਤਿੰਨ। ਫਤਿਹ ਪਿੱਛੇ ਰਹਿ ਗਿਆ ਸਾਰਿਆਂ ਤੋਂ, ਫਤਿਹ ਪਿੱਛੇ ਰਹਿ ਗਿਆ ਸਾਰਿਆਂ ਤੋਂ। ਫਤਿਹ ਤੇਜ਼ ਹੋਰ ਖਿੱਚ ਦੇ, ਖਿੱਚ ਦੇ, ਲਾ ਦੇ ਹੋਰ।
ਮੈਂ ਕੀ ਰੱਖੇ ਪੈਸੇ।
ਕਿੰਨੇ ਫਤਿਹ?
ਤੂੰ ਤਾਂ
ਇੱਕ ਵਾਰ ਹੋਰ ਕਰਨਾ।
ਇੱਕ ਵਾਰੀ ਹੋਰ। ਚਲੋ ਪਹੁੰਚੋ ਲਾਈਨ ਤੇ, ਫੇ ਲਾਈਨ ਤੇ ਪਹੁੰਚੋ। ਚਲੋ।
ਆ ਨਹੀਂ, ਅਬੇ ਐਨਰਜੀ ਨਾ ਹੁਣ ਵੇਸਟ ਕਰੋ।
ਇੱਕ ਬਸ, ਇੱਕੋ ਹੀ ਲਾਸਟ ਕਰਨ ਜੋ ਤੇ ਇੱਕੋ ਹੀ ਫਾਈਨਲ ਰੇਸ ਹੈ ਉਹ ਸੌ ਮੀਟਰ ਦੀ। ਚਲੋ ਚਲੋ, ਪਹੁੰਚੋ ਜਲਦੀ। ਇੱਕ, ਦੋ, ਤਿੰਨ। ਉਹ ਨਹੀਂ ਨਹੀਂ, ਦੁਬਾਰਾ ਦੁਬਾਰਾ, ਰੁਕੋ। ਪ੍ਰਿੰਸ ਚੱਲ ਪਿੱਛੇ, ਪਿੱਛੇ ਚੱਲ ਪਿੱਛੇ। ਮੈਂ ਗਿਣੂਗਾ, ਰੁਕੋ ਦੁਬਾਰਾ। ਇੱਕ, ਦੋ, ਤਿੰਨ।
ਆ ਗਿਆ ਫਸਟ ਵਿਨਰ।
ਫਤਿਹ ਖਿੱਚ ਦੇ, ਖਿੱਚ ਦੇ।
ਮੇਰੇ ਮੋਰੇ ਕੌਣ ਸੀ?
ਚਲੋ ਜੀ, ਦਸ ਬਾਰਾਂ ਹੋ ਗਈਆਂ sprinta ਮੁੰਡਿਆਂ ਦੀਆਂ।
ਮੈਂ। ਉਹ ਇਹਨਾਂ ਨੇ ਸਾਰੇ
ਬਸ ਕਿ ਲਾਉਣਾ ਹੋਰ
ਬਾਬਾ।
ਇੱਕ ਲਾਸਟ? ਮੈਂ ਕਹਿੰਦਾ ਯਾਰ ਖਿੱਚ ਕੇ ਉਸੇਨ ਬੋਲਟ ਵਾਂਗੂ ਹੈ।
ਨਹੀਂ ਵਾ।
ਪਹੁੰਚੋ ਲਾਈਨ ਤੇ ਫੇ, ਤੁਰ ਕੇ ਜਾਓ, ਤੁਰ ਕੇ। ਫਤਿਹ ਤੁਰ ਕੇ ਚੱਲ, ਤੁਰ ਕੇ, ਭੱਜ ਕੇ ਆਉਣਾ ਫੇ। ਲਓ ਜੀ, ਸਵਰਗਾਂ ਵਰਗੀ ਸ਼ਾਮ ਆ। ਬਾਬਾ ਜੀ ਹੁਕਮਨਾਮਾ ਲੈਂਦੇ ਹੋਏ ਤੇ ਇੱਧਰ ਮੁੰਡੇ sprinta ਲਾਉਂਦੇ ਹੋਏ ਤੇ ਕੁਦਰਤ ਐ ਨਾ ਕਾਲੀ ਤੇ ਨੀਲੀ ਘਟਾ। ਇੱਕ, ਦੋ, ਤਿੰਨ। ਫਤਿਹ ਖਿੱਚ ਦੇ, ਫਤਿਹ ਖਿੱਚ ਦੇ, ਖਿੱਚ ਕੇ ਤੇਜ਼ ਤੇਜ਼।
ਓਏ, ਜਿਹੜਾ ਜਿਉਂਦਾ ਹੁੰਦਾ ਉਹਨੂੰ।
ਤੂੰ ਦੱਸ ਵੀ ਆਪਣਾ ਨਾਂ ਦੱਸ ਕਾਕੇ, ਤੂੰ ਨਾਂ ਦੱਸ ਆਪਣਾ।
ਮੈਂ ਸੁਖਰਾਜ।
ਹਾਂ। ਤੂੰ ਦੱਸ ਬਈ।
ਗੁਰਫਤਿਹ।
ਕੀ?
ਗੁਰਫਤਿਹ।
ਹਾਂਜੀ, ਤੁਸੀਂ ਕੀ?
ਕਰਨਜੋਤ। ਕਰਨਜੋਤ।
ਹਾਂਜੀ।
ਅ- ਅਵੇ।
ਤੁਸੀਂ?
ਉਹ ਪੱਕਾ ਨਾਮ ਕਿਆ?
ਹੋਇਆ ਨਹੀਂ।
ਇੰਟ।
ਕੀ?
ਇੰਟ।
ਇਹ ਬੰਦਾ ਅੜਦਾ ਥੋੜਾ ਜਿਹਾ, ਪਰ ਕੀ ਨਾ ਪ੍ਰਿੰਸ? ਠੀਕ ਆ, ਓਕੇ। ਪਤਾ ਕੀ ਕਹਿੰਦੇ ਤੁਸੀਂ?
ਨਹੀਂ, ਜਿੱਤਣਾ ਹੀ ਹੁੰਦਾ।
ਦੁਬਾਰਾ ਤੋਂ ਚੱਲ, ਕੱਲਾ ਹੀ ਲਾ, ਉੱਥੇ ਚੱਲ ਜਾ, ਭੱਜ ਕੇ ਜਾ, ਭੱਜ ਕੇ, ਕੱਲਾ ਹੀ ਆ ਜਾ। ਪ੍ਰਿੰਸ ਚੱਲ ਜਾ ਨਾਲ।
ਚਲੋ ਆਇਆ ਆਪਾਂ ਵੀ।
ਚਲੋ ਚਲੋ ਫੇ, ਚਲੋ ਫਾਸਟ ਜਾਓ, ਭੱਜ ਕੇ ਆਓ, ਹਨੇਰਾ ਹੋ ਜਾਣਾ ਫੇ, ਚਲੀਏ। ਮੇਰੀ ਗੱਲ ਸੁਣੋ, ਇਹਨੂੰ ਰਹਿਣ ਦਿਓ, ਕੋਈ ਨਹੀਂ, ਥੱਕ ਗਿਆ ਉਹ। ਇੱਕ, ਦੋ, ਤਿੰਨ। ਲਾਈਟਾਂ ਹੋ ਰਹੀਆਂ ਜਗਮਗ ਜਗਮਗ। ਉਹ ਡਿੱਗ ਪਿਆ ਕੋਈ। ਫਤਿਹ ਭੱਜ ਗਿਆ, ਭੱਜ ਗਿਆ, ਕੰਪਲੀਟ ਕਰੋ। ਪ੍ਰਿੰਸ ਉੱਠ ਓਏ, ਉਹਨੂੰ ਦੇਖੋ ਜਾ ਕੇ। ਆ ਜਾ, ਆ ਜਾ, ਇੱਧਰ ਆ ਜਾ। ਤੁਸੀਂ ਸਦਾਈ ਉਹ ਦਰੜੀ ਦਿੱਤਾ ਮੁੰਡਾ। ਕੀ ਹੋਇਆ, ਕੀ ਹੋਇਆ? ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਸਿੱਧਾ ਡੇਕੇ
ਚੱਪਲਾਂ ਕਿੱਥੇ ਤੇਰੀਆਂ? ਚੱਪਲਾਂ ਕਿੱਥੇ ਪ੍ਰਿੰਸ?
ਨੰਗੇ ਪੈਰੀ ਆਇਆ।
ਚਲੋ ਚਲੀਏ ਘਰ ਨੂੰ, ਚਲੋ ਪ੍ਰਿੰਸ ਚਲੋ।
ਉਹ ਅੱਗੇ ਆਇਆ, ਸਿੱਧਾ ਠੱਚ ਹੋ ਗਿਆ।
ਹੁਣ ਭੱਜ ਕੇ ਨਹੀਂ ਜਾਣਾ, ਤੁਰ ਕੇ।
ਓਏ ਇਹ ਅੱਗੇ ਆ ਸੀ ਮੋਟਰ।
ਕੰਨ ਤੋਂ ਕਹਿੰਦਾ ਤੇ ਤੋਂ ਦਾਦੀ
ਨਹੀਂ ਆ ਮੇਰੇ ਅੱਗੇ ਆ ਸੀ, ਮੈਂ ਦੇਖਾ ਨਹੀਂ।
ਕਿੱਦਾਂ ਕਿੱਦਾਂ ਕੀ
ਨਹੀਂ ਸੀ ਨਾਲ ਤਾਂ ਰੋ ਰੋ ਹੋਈ ਨਾ ਇੱਧਰ ਜੋ ਗਿਆ ਇੱਧਰ।
ਕੰਨ ਤੋਂ ਨਹੀਂ ਦਿਆ ਤਾ।
ਕੰਨ ਜੋਤ ਨੇ ਸੁੱਟਿਆ ਉਹਨੂੰ, ਫਿਰ ਤੁਸੀਂ ਚੱਕਿਆ ਨਹੀਂ। ਲੋਕੀ ਤਾਂ ਫੀਲਿੰਗਾਂ ਲੈਂਦੇ ਆ, ਅਸੀਂ ਤਾਂ ਸੱਚੀ ਹੈਗੇ ਆ ਰਾਜੇ ਮਹਾਰਾਜੇ। ਤੇ ਇਹ ਨਹੀਂ ਕਿ ਰਾਜੇ ਮਹਾਰਾਜੇ ਉਹੀ ਆ ਜਿਹੜੇ ਇਸ ਦੇਸ਼ ਤੇ ਇਸ ਦੇਸ਼ ਤੇ ਰਾਜ ਕਰਦੇ ਆ ਜਾਂ ਸੂਬੇ ਤੇ ਜਿਹੜੇ ਮੁੱਖ ਮੰਤਰੀ ਮੰਤਰੀ ਨਹੀਂ। ਹਰ ਇੱਕ ਬੰਦਾ ਉਹ ਰਾਜਾ ਜਿਹੜਾ ਮਿਹਨਤ ਕਰਦਾ। ਤੇ ਅਸੀਂ ਵੀ ਆਪਣੇ ਖੇਤਾਂ ਦੇ ਰਾਜੇ ਆ। ਇਹ ਕੋਈ ਫੀਲਿੰਗ ਨਹੀਂ, ਇੱਕ ਹੁੰਦਾ ਕਿ ਫੀਲਿੰਗ ਲੈ ਲਈਦੀ ਇੰਨਾ, ਇਹ ਸੱਚਾਈ ਆ। ਤੇ ਹਰ ਇੱਕ ਬੰਦਾ ਇਸ ਚੀਜ਼ ਨੂੰ ਮਾਣ ਸਕਦਾ ਜਿਹੜਾ ਬੰਦਾ ਮਿਹਨਤ ਕਰਦਾ। ਤੇ ਜਦੋਂ ਵੱਟਾਂ ਉੱਤੇ ਘੁੰਮੀਦਾ, ਉਹ ਵਾਕਈ ਰਾਜੇ ਵਾਲੀ ਫੀਲਿੰਗ ਨਹੀਂ ਕਹਿ ਸਕਦੇ, ਉਹ ਰਾਜੇ ਵਾਲਾ ਹੀ ਰੁਤਬਾ ਹੁੰਦਾ ਬੰਦੇ ਦਾ। ਕਿਉਂਕਿ ਜਦੋਂ ਫਸਲ ਦੇ ਉੱਤੇ ਗੇੜਾ ਮਾਰੀਦਾ, ਫਸਲ ਆਪਣੇ ਨਾਲ ਹੀ ਜਵਾਨ ਹੁੰਦੀ ਆ। ਡੇਲੀ ਗੇੜਾ ਵੱਜਣਾ, ਇਹ ਨਹੀਂ ਕਿ ਦਸਾਂ ਦਿਨਾਂ ਬਾਅਦ ਗੇੜਾ ਮਾਰਿਆ ਤੇ ਬਾਅਦ ਚੋਂ ਬਾਣੀਏ ਨੂੰ ਪੁੱਛਦੇ ਫਿਰਦੇ ਯਾਰ ਕਿਹੜੀ ਸਪਰੇਅ ਕਰੀਏ ਤੇ ਕਿਹੜੀ ਖਾਦ ਪਾਈਏ। ਨਹੀਂ, ਫਸਲ ਦੇ ਵਿੱਚ ਡੇਲੀ ਗੇੜਾ ਮਾਰੋ, ਫਸਲ ਆਪਣੇ ਨਾਲ ਹੀ ਜਵਾਨ ਹੁੰਦੀ ਆ, ਆਪਣੇ ਨਾਲ ਗੱਲਾਂ ਕਰਦੀ ਆ, ਆਪਣਾ ਦੁੱਖ ਸੁੱਖ ਸਾਂਝਾ ਕਰਦੀ। ਤੇ ਬਾਕੀ ਜਦੋਂ ਫਸਲ ਦਾ ਕੰਮ ਖਾਦ ਪਾਣੀ ਦਾ ਨਿਬੜ ਜਾਵੇ ਤਾਂ ਆਪੇ ਹੀ ਉਹ ਸੰਤੁਸ਼ਟੀ ਮਿਲਦੀ ਆ। ਫਿਰ ਰਾਜੇ ਮਹਾਰਾਜਿਆਂ ਵਾਂਗੂ ਬੰਦਾ ਟੌਰ ਨਾਲ ਵੱਟਾਂ ਉੱਤੇ ਚੌੜਾ ਹੋ ਕੇ ਤੁਰਦਾ। ਜੋ ਭਾਗਾਂ ਵਿੱਚ ਲਿਖਿਆ ਹੈ ਉਹ ਰੱਬ ਨੇ ਆਪਾਂ ਨੂੰ ਉੱਥੇ ਪਹੁੰਚਾ ਹੀ ਦੇਣਾ। ਬਸ ਨੀਤ ਸੁੱਚੀ ਰੱਖੀਏ, ਜਿਹੜੇ ਕੰਮ ਲੱਗੇ ਆ ਉਹਦੇ ਵਿੱਚ ਬੈਸਟ ਦਈਏ। ਜਦੋਂ ਆਪਾਂ ਦੂਜਿਆਂ ਵੱਲ ਦੇਖ ਕੇ ਆਪਣਾ ਦਿਲ ਛੋਟਾ ਕਰਦੇ ਆ ਨਾ, ਉਦੋਂ ਬੰਦਾ ਮਾਰ ਖਾਂਦਾ। ਆਪਾਂ ਕਿਸੇ ਨਾਲੋਂ ਵੀ ਨਹੀਂ ਘੱਟ। ਅਸੀਂ ਤਾਂ ਇੱਥੇ ਖੇਤਾਂ ਵਿੱਚ ਗੇੜਾ ਮਾਰ ਕੇ ਪੂਰਾ ਸੰਤੁਸ਼ਟ ਰਹੀਦਾ। ਤੇ ਐ ਨਾ ਆਪਣੇ ਮੌਜ ਵਿੱਚ ਆਪਣੀ। ਇਸ ਵਾਰੀ ਕੱਖ ਦਾ ਐਡਾ ਕੋਈ ਚੱਕਰ ਨਹੀਂ ਰਿਹਾ, ਇੰਨਾ ਹੋਇਆ ਨਹੀਂ ਖੇਤਾਂ 'ਚ, ਜਿਹੜਾ ਮਾੜਾ ਮੋਟਾ ਸੀਗਾ ਸਾਰਾ ਪਟਾ ਤਾ। ਬਸ ਇੱਕ ਦੋ ਕਿਆਰੇ ਜਿਹੜੇ ਪਛੇਤੇ ਆ ਉਹਨਾਂ ਵਿੱਚ ਫਿਰਨਾ ਆ, ਬਾਕੀ ਡਨ ਹੀ ਆ ਸਾਰਾ। ਤੇ ਸਪਰੇਅ ਦਾ ਵੀ ਕੋਈ ਰੱਬ ਮੌਕਾ ਨਹੀਂ ਦੇ ਰਿਹਾ, ਕੋਈ ਲੋੜ ਹੀ ਨਹੀਂ ਗੀ, ਸਾਰਾ ਕੁਝ ਵਧੀਆ ਉੱਦਾਂ ਹੀ ਝੋਨਾ। ਮੌਸਮ ਮੀਂਹ ਪੈ ਜਾਂਦਾ ਡੇਲੀ, ਭਾਵੇਂ ਦੋ ਮਿੰਟ ਹੀ ਪਵੇ। ਤੇ ਅੱਜ ਕਈ ਦਿਨਾਂ ਬਾਅਦ ਮੋਟਰ ਚਲਾਈ ਆ। ਹੁਣ ਆਪਾਂ ਜਦੋਂ ਝੋਨੇ ਨੇ ਢਿੱਡ ਭਰਨਾ, ਬਸ ਉਹ ਦਸ ਪੰਦਰਾਂ ਦਿਨ ਥੋੜ੍ਹਾ ਜਿਹਾ ਪਾਣੀ ਰੱਖਣਾ ਝੋਨੇ 'ਚ, ਫਿਰ ਤਾਂ ਸੁਕਾ ਸੁਕਾ ਕੇ ਹੀ ਲਾਉਣਾ ਆ, ਕਿਉਂਕਿ ਛੱਬੀ ਨੂੰ ਫਿਰ ਹਲਦੀ ਰੋਗ ਦਾ ਬਹੁਤ ਨੁਕਸ ਪੈਂਦਾ, ਘੁੰਗਰੂ ਜਿਹੇ ਬਣ ਜਾਂਦੇ ਆ। ਕੋਪਰ ਦੀ ਸਪਰੇਅ ਕਰਾਂਗੇ ਇਹਨੂੰ, ਦੋ ਵਾਰੀ ਕਰਾਂਗੇ, ਤੇ ਪਾਣੀ ਵੀ ਐ ਨਾ ਸੁਕਾ ਸੁਕਾ ਕੇ ਲਾਵਾਂਗੇ, ਜਿੱਦਾਂ ਇਹ ਨਹੀਂ ਕਿ ਪਾਣੀ ਝੋਨੇ 'ਚ ਖੜਾ ਹੀ ਰੱਖਣਾ ਆ। ਬਸ ਇੱਕ ਵਾਰੀ ਜਦੋਂ ਢਿੱਡ ਭਰ ਲਿਆ ਉਦੋਂ ਰੱਖਾਂਗੇ ਹਫ਼ਤਾ ਦਸ ਦਿਨ, ਉਸ ਤੋਂ ਬਾਅਦ ਫਿਰ ਰੁਕ ਰੁਕ ਕੇ ਪਾਣੀ ਲਾਉਣਾ, ਕਿਉਂਕਿ ਜਦੋਂ ਆਪਾਂ ਛੱਬੀ ਵਿੱਚ ਪਾਣੀ ਖੜਾ ਰੱਖਦੇ ਹਾਂ ਜਾਂ ਫਿਰ ਇਹਨੂੰ ਬਿਮਾਰੀ ਬਹੁਤ ਪੈਂਦੀ ਆ।